ਕੋ 1500 ਵਾਲੇ ਸੂਟ ਤੋਂ ਸ਼ੁਰੂ ਕਰ ਲੈਨੇ ਆ। ਜਿਹੜਾ ਬਾਜ਼ਾਰਾਂ 'ਚ 1500 ਦਾ ਸੂਟ ਮਿਲਦਾ, ਅਸੀਂ ਦੇਣੇ ਆ 1500 ਰੁਪਏ ਦੇ ਤਿੰਨ ਸੂਟ ਭਾਜੀ।
ਆ 1500 ਵਾਲੇ ਸੂਟ 1500 ਤਿੰਨ ਕਰਤੇ।
ਬਿਲਕੁਲ ਭਾਜੀ ਕਰਤੇ।
ਆਹ ਦੇਖੋ ਜੀ, ਬਹੁਤ ਵੱਡਾ ਫਾਇਦਾ, ਜਿੱਥੇ ਮਰਜ਼ੀ ਜਾ ਕੇ ਪਤਾ ਕਰੋ, 1500 ਰੁਪਏ ਤੋਂ ਕੀਮਤ ਦਾ ਸੂਟ ਆ ਇਹ। ਬਾਜ਼ਾਰ 'ਚ 1500 ਦਾ ਸੂਟ ਵਿਕਦਾ, ਪਰ ਸਾਡੇ ਕੋਲ ਆ ਜਾਓ, 1500 ਦੇ ਤਿੰਨ ਸੂਟ ਲੈ ਜਾਓ, ਤਿੰਨ ਸੂਟ। ਪੂਰਾ ਫਰੰਟ ਚੈੱਕ ਕਰ ਲਓ, ਜਾਲ ਬਣਿਆ ਪਿਆ, ਘੇਰੇ ਦੇ ਕੰਮ, ਉਹ ਦੁਪੱਟਾ ਵੀ ਫੋਰ ਸਾਈਡ, ਉਹ ਵੀ ਦੁਪੱਟਾ ਡਿਜ਼ਾਈਨਰ। ਰੇਟ ਕਿੰਨਾ? 2500 ਰੁਪਈਆ। ਸਾਡਾ ਨਹੀਂ ਭਾਈ ਬਾਜ਼ਾਰ ਦਾ ਰੇਟ। 2500 ਰੁਪਏ ਵਾਲਾ ਸੂਟ ਸਿਰਫ 1000 ਰੁਪਏ 'ਚ ਲੈ ਜਾਓ, 1000 ਰੁਪਏ 'ਚ ਦਵਾਂਗੇ।
ਭਾਈ ਜੀ, ਕੱਪੜਾ ਸ਼ਿਮਰ ਦਾ ਵੀ ਮਿਲੂਗਾ, ਕੱਪੜਾ ਗਲਾਸ ਦਾ ਵੀ ਮਿਲੂਗਾ, ਔਰਗੈਂਜਾ ਵੀ ਮਿਲੂਗਾ, ਪਰ 3500 ਨਹੀਂ, 1275 ਰੁਪਏ 'ਚ ਮਿਲ ਜੂਗਾ।
ਸੋ ਜਿੱਦਾਂ ਦਾ ਬਜਟ ਆ, ਜਿੱਦਾਂ ਦੀ ਚੀਜ਼ਾਂ ਤੁਹਾਨੂੰ ਮਿਲ ਜਾਣਾ ਹਰ ਤਰ੍ਹਾਂ ਦਾ। ਚਾਹੇ ਤੁਸੀਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਦੇਣ ਲੈਣ ਕਰਨਾ, ਨੌਗੇ ਲਾਉਣਾ, ਚਾਹੇ ਤੁਸੀਂ ਦਾਜ ਬਰੀ ਬਣਾਉਣੀ ਆ, ਸਾਰਿਆਂ ਦੇ ਲਈ ਬਹੁਤ ਵੱਡੀਆਂ ਆਫਰਾਂ ਆ। ਚੀਜ਼ਾਂ ਚੈੱਕ ਕਰੋ, ਬਹੁਤ ਟੌਪ ਟੌਪ ਦੇ ਸੂਟ ਆ ਚੁੱਕੇ ਆ। ਛੇਤੀ ਆ ਜਾਓ, Uncle Om Butter Road Qadian, ਵੱਡੇ ਫਾਇਦੇ ਹੋਣੇ ਆ।
ਦੇਖੋ ਜੀ, ਚਾਹੇ ਡਿਜ਼ਾਈਨ ਬੁਟੀਕ ਵਾਲਾ ਪੀਸ ਲੈ ਲਓ, ਚਾਹੇ ਵਰਕ ਵਾਲਾ ਮਿਲ ਜਾਓ, ਸਾਰੇ ਡਿਜ਼ਾਈਨ ਮਿਲ ਜਾਣਗੇ। ਚਾਹੇ ਤੁਸੀਂ ਵੀ ਗਲੇ ਦੇ ਵਿੱਚ ਲੈਣਾ, ਤੁਸੀਂ ਹਰ ਇੱਕ ਤਰ੍ਹਾਂ ਦਾ ਬੇਸ ਲੈ ਸਕਦੇ ਹੋ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਲੈ ਸਕਦੇ ਹੋ। ਮੈਂ ਕਹਿੰਦਾ ਗਲਾਸ ਵਰਗੇ ਕੱਪੜਿਆਂ 'ਚ ਤਾਂ ਮੈਂ ਕਹਿੰਦਾ ਧੱਕ ਪਾਤੀ ਹੈ ਜੀ ਇਸ ਵਾਰ। ਇਦਾਂ ਦੀ ਡਿਜ਼ਾਈਨਿੰਗ, ਇਦਾਂ ਦੀ ਕਲਰ ਮੈਚਿੰਗ ਜਿਹੜੀ ਅਸੀਂ ਦੇ ਰਹੇ ਹਾਂ, ਤੁਹਾਨੂੰ ਬਾਜ਼ਾਰ 'ਚੋਂ ਕਿਤੋਂ ਨਹੀਂ ਮਿਲਣੀ। ਜਿਹੜੇ ਰੇਟ ਬਾਜ਼ਾਰਾਂ ਦੇ ਵਿੱਚ ਡਬਲ ਡਬਲ ਲੱਗੇ ਹੋਏ ਆ, ਹੁਣ ਤੁਸੀਂ ਲੁੱਟ ਨਾ ਕਰਾਓ, Uncle Om Butter Road Qadian ਤੇ ਆਓ।
ਦੇਖੋ ਜੀ, ਇੱਥੇ ਆ ਤੁਸੀਂ ਚੈੱਕ ਕਰੋ, ਗਲੇ ਦੇ ਕਿੰਨਾ ਪਿਆਰਾ ਵਰਕ, ਹੈਂਡ ਵਰਕ ਕੀਤਾ ਹੋਇਆ ਆ। ਆਹ ਦੇਖੋ ਥੱਲੇ ਘੇਰਾ, ਪਹੁੰਚਾਂ ਦੇ ਵਰਕ, ਦੁਪੱਟਾ ਵੀ ਪੂਰਾ ਫਾਈਨ ਫੈਂਸੀ। ਬਾਜ਼ਾਰ ਦਾ ਰੇਟ 3500, ਸਾਡਾ ਰੇਟ 1500, 1500-1500 ਚ ਆਪਾਂ ਦੇ ਦੇਣੇ ਆ। ਚਾਹੇ ਤੁਸੀਂ ਸ਼ਿਮਰ ਦੇ ਸੂਟ ਲੈਣੇ ਆ, ਤੁਸੀਂ ਔਰਗੈਂਜ਼ਾ ਲੈਣੇ ਆ। ਆਹ ਤੁਸੀਂ ਚੈੱਕ ਕਰੋ, ਵੈਲਵਟ ਦਾ ਡਿਜ਼ਾਈਨ ਬਣਿਆ ਸੂਟ ਦੇ ਉੱਤੇ, ਬੜਾ ਹੀ ਪਿਆਰਾ ਡਿਜ਼ਾਈਨ ਆ। ਪਹੁੰਚਾਂ ਦੇ ਵੀ ਕੰਮ, ਦੁਪੱਟਾ ਵੀ ਨਾਲ ਸੁਪਰ। ਸਾਡੇ ਕੋਲ ਤੁਸੀਂ ਆ ਜਾਓ, ਦੇਖੋ ਹਰ ਤਰ੍ਹਾਂ ਦੇ ਬਜਟ ਵਾਲੇ। ਲੋਕੀ ਕਹਿੰਦੇ ਵੀ ਘੱਟ ਤੋਂ ਘੱਟ ਜੇ ਵੱਡੇ ਸ਼ੋਰੂਮ ਜਾਈਏ 1200-1500 ਤੋਂ ਘੱਟ ਸੂਟ ਨਹੀਂ ਮਿਲਦਾ, ਸਾਡੇ ਕੋਲ ਤਾਂ 200-300 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ।
ਰੈੱਡ ਸੂਟ ਦੀ ਗੱਲ ਕਰਦੇ ਆ, ਜਿਹੜਾ 10-12 ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਬਾਜੂ ਪਹੁੰਚੇ ਬਣੇ ਹੋਣ, ਹੈਵੀ ਵਰਕ ਹੋਵੇ, ਅਸੀਂ ਦੇਣਾ 6750 ਰੁਪਏ ਦਾ। ਤੁਸੀਂ colour red, maroon, purple, wedding colour ਜਿੰਨੇ ਮਰਜ਼ੀ ਲੈ ਲਓ।
ਦੇਖੋ ਸਾਡੇ ਕੋਲ ਰੈੱਡ ਸੂਟ ਦੇ ਵਿੱਚ ਤਾਂ ਐਡੀ ਜ਼ਿਆਦਾ ਭਰਮਾਰ ਆ, ਤੁਸੀਂ ਚੈੱਕ ਕਰ ਲਓ। ਪਹਿਲਾਂ ਦੁਪੱਟਾ ਚੈੱਕ ਕਰ ਲਓ, ਪੂਰਾ ਲੱਦਿਆ ਪਿਆ ਸ਼ਾਨਦਾਰ ਦੁਪੱਟਾ। ਦੇਖੋ ਸਾਡੇ ਕੋਲ ਸੂਟ ਜਿਹੜੇ ਹਨਾ ਲਹਿੰਗਿਆਂ ਸ਼ਹਿੰਗਿਆਂ ਨਾਲੋਂ, ਸ਼ਰਾਰਿਆਂ ਗਰਾਰਿਆਂ ਨਾਲੋਂ ਵੀ ਹੈਵੀ ਆ। ਰੈੱਡ ਸੂਟ ਤੁਸੀਂ ਚੈੱਕ ਕਰੋ ਕਿੰਨਾ ਪਿਆਰਾ ਆ, ਦੁਪੱਟਾ ਦਿਖਾਤਾ। ਆਹ ਸੂਟ ਦੇਖੋ, ਫਰੰਟ ਘੇਰਾ ਦੇਖੋ ਕਿੰਨਾ ਪਿਆਰਾ। ਕਈ ਵੇਲੇ ਬੀਬੀਆਂ ਕਹਿੰਦੀਆਂ ਸਾਨੂੰ ਘੇਰਾ ਚਾਹੀਦਾ, ਦੁਪੱਟਾ ਹੈਵੀ ਚਾਹੀਦਾ, ਬਾਜੂ ਵਰਕ ਸੁਪਰ ਚਾਹੀਦਾ, ਇਦਾਂ ਦੇ ਸੂਟ ਵੀ ਤੁਹਾਨੂੰ ਮਿਲ ਜਾਣੇ ਆ। ਜਿਹੜੇ ਤੁਸੀਂ ਇਦਾਂ ਦੇ 2-2 ਲੱਖ ਰੁਪਏ ਦੀ ਦਾਜਬਰੀ ਬਣਾਉਣੀ ਬਾਜ਼ਾਰ 'ਚ ਆ ਕੇ, 2 ਲੱਖ ਵਾਲੀ ਦਾਜਬਰੀ ਇੱਥੇ ਤੁਹਾਨੂੰ ਅਸੀਂ ਸਿਰਫ 70-80 ਹਜ਼ਾਰ 'ਚ ਬਣਾ ਕੇ ਦੇਣੀ, ਕਿਉਂਕਿ ਚੀਜ਼ਾਂ ਵਧੀਆ ਆ। ਘੇਰੇ ਆ, ਬਾਜੂ ਵਰਕ, ਕਲਰ ਤਾਂ ਸਾਡੇ ਕੋਲ ਹੈਗੇ ਹੀ ਆ, ਲਾਈਟ ਕਲਰ ਲੈਣੇ ਆ। ਦੇਖੋ ਤਾਈਆਂ, ਚਾਚੀਆਂ, ਆਂਟੀਆਂ, ਭੂਆਂ, ਮਾਸੀਆਂ ਵਾਲੇ ਹਰ ਤਰ੍ਹਾਂ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ।
ਡਰੈਸ ਚੈੱਕ ਕਰੋ ਕਿੰਨੀ ਪਿਆਰੀ ਆ, ਬਹੁਤ ਪਿਆਰੀ ਡਰੈਸ ਆ, ਫਰੰਟ ਬਾਜੂ ਬਣੇ ਹੋਏ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ। ਸਾਡੇ ਕੋਲ ਡਰੈਸ 2500 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, 4500 ਦੀ ਲੈ ਲਓ, 8000 ਦੀ ਲੈ ਲਓ, 10,000 ਦੀ ਤਾਂ ਤੁਹਾਨੂੰ ਮਿਲ ਜੂਗੀ। ਪਰ ਇੱਥੇ ਤੁਹਾਨੂੰ ਵੱਡੀ ਆਫਰ ਦੇਣ ਜਾ ਰਹੇ ਹਾਂ, 20% discount, 20% discount ਦਵਾਂਗੇ ਔਨ MRP ਤੇ, ਜਦੋਂ ਆ ਕੋਈ ਵੀ ਬੰਦਾ ਵੀਡੀਓ ਦੀ ਸਕਰੀਨਸ਼ਾਟ ਲੈ ਕੇ ਆਊਗਾ।
ਆਹ ਦੇਖੋ, ਜਿਹੜੀਆਂ ਡਰੈਸਾਂ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਦੇਖਦੇ ਹੋ, ਦਿੱਲੀ, ਬੰਬੇ, ਚੰਡੀਗੜ੍ਹ, ਮੋਹਾਲੀ ਜਾਂ ਬਹੁਤ ਅਮੀਰ ਫੰਕਸ਼ਨ ਜਿਹੜੇ ਹੁੰਦੇ ਉਹਨਾਂ 'ਚ ਦੇਖਦੇ ਹੋ ਡਰੈਸਾਂ, ਇਹ ਕੋਈ 65,000, 70,000 ਇੱਦਾਂ ਨਹੀਂ ਹੈਗੀ। ਇਹ ਤੁਹਾਨੂੰ ਅਸੀਂ 15 15 20 20 ਹਜ਼ਾਰ 'ਚ ਡਰੈਸਾਂ ਦੇ ਦੇਣੀਆਂ, ਪਰ ਇਹਦੇ ਉੱਤੇ 20% ਐਕਸਟਰਾ discount ਵੀ ਦੇਣਾ।
ਫੈਂਡੀ ਕੱਪੜਾ ਉਹ ਵੀ ਤੁਹਾਨੂੰ ਮਿਲ ਜੂਗਾ। ਮਾਰਕੀਟ ਦੇ ਵਿੱਚ ਇਸ ਡਰੈਸ ਦੀ ਕੀਮਤ 15 ਤੋਂ 20 ਹਜ਼ਾਰ ਆ, ਪਰ ਅਸੀਂ ਦੇਣੀ ਹੈ ਸਿਰਫ 3000 ਰੁਪਏ ਦੀ। 3000 ਰੁਪਏ ਡਰੈਸ ਦੇਣੀ ਹੈ, ਨਾਲ 20% discount ਵੀ ਦੇ ਦੇਣਾ। ਤੁਸੀਂ ਡਰੈਸਾਂ ਚੈੱਕ ਕਰ ਲਓ, ਲਹਿੰਗੇ ਚੈੱਕ ਕਰ ਲਓ, ਰੈੱਡ, ਮਹਿਰੂਨ, ਮਜੈਂਟਾ ਸਾਰੇ ਮਿਲ ਜਾਂਦੇ ਆ।
ਕੈਮਰਾ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.